ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਆਪਾਂ 22 ਤੋਂ 29 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਇਹਨਾਂ ਦਿਨਾਂ ਵਿੱਚ ਮੌਸਮ ਆਪਾਂ ਨੂੰ ਕਿਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਹੈ, ਕਿੰਨੇ ਇਲਾਕਿਆਂ ਵਿੱਚ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਅਤੇ ਖੁਸ਼ਕ ਬਣੇ ਰਹਿਣਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਜਿਹੜਾ ਸਾਈਡ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਸਾਈਡ ਤੇ ਇੱਕ ਘੰਟੇ ਦਾ ਤੁਹਾਨੂੰ ਆਪਸ਼ਨ ਆਉਂਦਾ ਹੋਊਗਾ, ਉਹਨੂੰ ਆਲ ਤੇ ਜ਼ਰੂਰ ਕਰ ਲਿਓ, ਕਿਉਂਕਿ ਕਾਫੀ ਸਾਰੇ ਵੀਰਾਂ ਨੂੰ ਸਾਡੀ ਵੀਡੀਓ ਦੇ ਨੋਟੀਫਿਕੇਸ਼ਨ ਨਹੀਂ ਆਉਂਦੇ। ਜਦ ਤੁਸੀਂ ਉਹਨੂੰ ਘੰਟੇ ਨੂੰ ਆਲ ਤੇ ਸੈੱਟ ਕਰ ਲੂੰਗੇ ਤਾਂ ਸਾਡੇ ਨੋਟੀਫਿਕੇਸ਼ਨ ਜਾਊਗੇ। ਬਾਕੀ ਅੱਗੇ ਵਧਦੇ ਹਾਂ ਵੀਡੀਓ ਵੱਲ। ਬਾਕੀ ਆਪਾਂ ਗੱਲ ਕਰੀਏ ਅੱਜ 22 ਫਰਵਰੀ ਪੰਜਾਬ ਦੇ ਸ਼ਾਮਾਂ ਦੀਆਂ 4 ਵਜੇ ਦੀਆਂ ਤੁਸੀਂ ਲਾਈਵ ਸੈਟ ਤੁਸੀਂ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਇਲਾਕੇ ਆਪਾਂ ਨੂੰ ਸਾਫ਼ ਅਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਆ। ਕਿਸੇ ਵੀ ਇਲਾਕੇ ਵਿੱਚ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ। ਬਾਕੀ ਥੋੜ੍ਹੀ ਬਹੁਤੀ ਹਲਕੀ ਫੁਲਕੀ ਬੱਦਲਵਾਈ ਦਾ ਆ ਸਕਦੀ ਹੈ, ਉਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਬਾਕੀ ਮੀਂਹ ਕਣੀ ਦੇ ਕੋਈ ਵੀ ਅਸਰ ਨਹੀਂ ਹਨ, ਪਰ ਜ਼ਿਆਦਾਤਰ ਆ ਕੇ ਸਾਫ਼ ਅਤੇ ਖੁਸ਼ਕੀ ਦੇਖਣ ਨੂੰ ਮਿਲੂਗੇ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ ਦੇ ਪੰਜਾਬ ਦੇ ਮੌਸਮ ਦੀ। ਬਾਕੀ ਦੀ ਜਦੋਂ ਆਪਣੇ 23 ਫਰਵਰੀ ਤਾਈਂ ਮੌਸਮ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੂਗਾ। 24 ਫਰਵਰੀ ਤੋਂ ਆਪਣੇ ਥੋੜ੍ਹੇ ਬਹੁਤੇ ਇਲਾਕੇ 'ਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਪਰ ਉਸ ਬੱਦਲਵਾਈ ਨਾਲ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ। 29 ਤਰੀਕ ਤਾਈਂ ਆਪਾਂ ਨੂੰ ਜ਼ਿਆਦਾਤਰ ਭਾਗਾਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਦਾ ਆਉਣ ਜਾਣ ਲੱਗਿਆ ਹੀ ਰਹੂਗਾ। ਬਾਕੀ ਮੀਂਹ ਕਣੀ ਦੇ ਕੋਈ ਵੀ ਅਸਰ ਨਹੀਂ ਹਨ 29 ਫਰਵਰੀ ਤਾਈਂ, ਜਦੋਂ ਦੀਆਂ ਹਾਲੇ ਤਾਈਂ ਰਿਪੋਰਟਾਂ ਆ ਰਹੀਆਂ ਹਨ। ਥੋੜ੍ਹੇ ਬਹੁਤੇ ਸਿਸਟਮ ਆਉਂਦੇ ਜਾਂਦੇ ਰਹਿਣਗੇ ਪਹਾੜੀ ਖੇਤਰਾਂ ਦੇ ਉੱਤੇ। ਬਾਕੀ ਆਪਾਂ ਗੱਲ ਕਰੀਏ ਟੈਂਪਰੇਚਰ, ਟੈਂਪਰੇਚਰ ਆਪਾਂ ਨੂੰ ਕਾਫੀ ਵੱਡਾ ਵਾਧਾ ਦੇਖਣ ਨੂੰ ਮਿਲ ਸਕਦਾ। ਟੈਂਪਰੇਚਰ ਵੱਧਦੇ ਹੀ ਜਾਣਗੇ। ਕੋਈ ਵੀ ਸਿਸਟਮ ਇਹੋ ਜਿਹਾ ਨਹੀਂ ਆ ਰਿਹਾ ਜਿਸ ਨਾਲ ਕੋਈ ਮੀਂਹ ਕਣੀ ਦੇ ਅਸਰ ਬਣਨ ਅਤੇ ਟੈਂਪਰੇਚਰ ਵਿੱਚ ਠੱਲ ਪਵੇ। ਆਪਣੇ ਗਰਮੀ ਦਾ ਅਨੁਭਵ ਆਪਾਂ ਨੂੰ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਸਕਦਾ। ਆਪਣੇ ਫਰਵਰੀ ਦੇ ਅਖੀਰ ਤਾਈਂ ਟੈਂਪਰੇਚਰ ਆਪਣੇ ਦਿਨ ਦੇ 24 ਤਾਈਂ ਵੀ, 24 ਡਿਗਰੀ ਤਾਈਂ ਵੀ ਜਾ ਸਕਦੇ ਹਨ, 23 ਤੋਂ ਲੈ ਕੇ 24 ਡਿਗਰੀ ਤਾਈਂ, ਅਤੇ ਰਾਤ ਦੇ ਟੈਂਪਰੇਚਰ ਵੀ ਆਪਾਂ 10 ਤੋਂ ਲੈ ਕੇ 13 ਡਿਗਰੀ ਦੇ ਵਿੱਚ ਵਿੱਚ ਵਿਚਕਾਰ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, 22 ਤੋਂ 29 ਫਰਵਰੀ ਤਾਈਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ। ਥੋੜ੍ਹੇ ਬਹੁਤੇ ਸਿਸਟਮ 24 25 ਤਰੀਕ ਨੂੰ ਆਊਗਾ, ਜਿਸ ਨਾਲ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਮਾੜੇ ਮੋਟੇ ਇਲਾਕੇ 'ਚ ਬੂੰਦਾਬਾਂਦੀ ਸਕਦੀ ਹੈ, ਪਰ ਬੂੰਦਾਬਾਂਦੀ ਦੇ ਵੀ ਕੋਈ ਜ਼ਿਆਦਾ ਅਸਰ ਨਹੀਂ ਹਨ। ਜ਼ਿਆਦਾਤਰ ਉਸ ਸਿਸਟਮ ਨਾਲ ਬੱਦਲਵਾਈ ਹੀ ਦੇਖਣ ਨੂੰ ਮਿਲੂਗੀ ਅਤੇ ਜਿਸ ਨਾਲ ਕੋਈ ਮੀਂਹ ਕਣੀ ਦੇ ਅਸਰ ਨਹੀਂ ਹਨ 29 ਤਰੀਕ ਤਾਈਂ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ ਜਾਂ ਮੀਂਹ ਕਣੀ ਦੇ ਅਸਰ ਬਣਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।